ਤੇ ਸਾਡੇ ਜਿਹੜੇ ਕੈਂਪਰ ਸੀ, ਉਹ ਕੱਪੜੇ ਪ੍ਰੈਸ ਕਰਾਉਣ ਲਈ ਨਾਲ ਦੇ ਪਿੰਡ ਜਾਂਦੇ ਸੀ ਸਾਡੇ ਕੱਪੜੇ। ਤੇ ਮੈਨੂੰ ਹੋਇਆ ਕਿ ਯਾਰ, ਕੱਪੜੇ ਪ੍ਰੈਸ ਕੀਤੇ ਜਾ ਸਕਦੇ ਆ ਇੱਥੇ। ਮੈਂ ਆਪਣੇ ਉਹਨਾਂ ਕੋਲ ਗਿਆ, ਕਰਨਲ ਐਚਪੀ ਸਾਹਿਬ ਕੋਲ, ਕਿਉਂਕਿ ਮੇਰੀ ਉਹਨਾਂ ਨਾਲ ਚੰਗੀ ਬਣਨ ਲੱਗੀ ਸੀ। ਤੇ ਮੈਂ ਕਿਹਾ, ਸਰ, ਇੱਕ ਬੇਨਤੀ ਕਰਨੀ ਸੀ। ਮੈਂ ਕਿਹਾ ਜੀ, ਸਾਡੇ ਮੁੰਡੇ ਬਾਹਰੋਂ ਕੱਪੜੇ ਪ੍ਰੈਸ ਕਰਾਉਂਦੇ, ਜੇ ਮੈਂ ਕੈਂਪ ਦੇ ਵਿੱਚ ਮੈਂ ਕਰ ਦਿਆ ਕਰਾਂ ਤਾਂ। ਉਹਨਾਂ ਨੇ ਜਿਹੜਾ ਲਫ਼ਜ਼ ਕਹੇ ਸੀ, ਕਹਿੰਦੇ, ਤੇਰੀ ਟੌਰ ਬਹੁਤ ਹੈ, ਕਹਿੰਦਾ, ਤੇ ਚੰਗਾ ਲੱਗੇਗਾ ਤੂੰ ਕੈਂਪ ਕਮਾਂਡੈਂਟ ਹੋ ਕੇ, ਕੈਂਪ ਕਮਾਂਡਰ ਹੋ ਕੇ ਕੱਪੜੇ ਪ੍ਰੈਸ ਕਰਦਾ। ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸ਼ਾਇਦ ਸਾਨੂੰ ਵਕਤ ਨੇ ਉਦੋਂ ਇੰਨਾ ਸਿਆਣਾ ਕਰਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ, ਸਰ, ਮੈਨੂੰ ਫੋਕੀ ਟੌਰ ਨਹੀਂ ਚਾਹੀਦੀ। ਮੈਂ ਕਿਹਾ, ਮੈਂ ਫੋਕੀ ਟੌਰ 'ਚ ਯਕੀਨ ਨਹੀਂ ਕਰਦਾ। ਸਾਡੇ ਬਹੁਤ ਗਰੀਬੀ ਹੈ, ਮੈਨੂੰ ਪੈਸਿਆਂ ਦੀ ਲੋੜ ਹੈ ਤੇ ਕੈਂਪ 'ਚ ਸਿਰਫ 400 ਰੁਪਈਆ ਮਹੀਨੇ ਦਾ ਮਿਲਦਾ, ਵਜ਼ੀਫਾ ਜਿਹਾ ਮਿਲਦਾ ਸੀ ਇੱਕ ਤਰ੍ਹਾਂ ਦਾ। ਤੇ ਮੈਂ ਕਿਹਾ, ਉਹਦੇ ਨਾਲ ਮੈਂ ਘਰੇ ਨਹੀਂ ਕੁਝ ਭੇਜ ਪਾਉਂਦਾ, ਉਹ ਤਾਂ ਇੱਥੇ ਖਾਧੇ ਪੀਤੇ ਜਾਂਦੇ ਆ। ਉਹ ਵੀ ਭਾਵੁਕ ਹੋਏ, ਕਹਿੰਦੇ, ਠੀਕ ਹੈ, ਜੇ ਹਾਲਾਤ ਤੂੰ ਕਰ ਲਾ ਫਿਰ।